Similar pronunciation but different meanings. ਸਮਾਨ ਉਚਾਰਨ ਪਰ ਅਰਥ ਵੱਖਰੇ ਹਨ। Which, W H I C H ਦਾ ਮਤਲਬ ਜੋ, which, W I T C H ਦਾ ਮਤਲਬ ਡੈਣ। ਏਟ, E A T ਦਾ ਮਤਲਬ ਖਾਣਾ। Eight, E I G H T ਦਾ ਮਤਲਬ ਅੱਠ। Quiet, Q U I E T ਦਾ ਮਤਲਬ ਸ਼ਾਂਤ। Quite, Q U I T E ਦਾ ਮਤਲਬ ਕਾਫੀ। ਟੂ, T O ਦਾ ਮਤਲਬ ਨੂੰ। ਟੂ, T ਡਬਲ O ਦਾ ਮਤਲਬ ਵੀ। ਫੋਰ, F O R ਦਾ ਮਤਲਬ ਲਈ। ਫੋਰ, F O U R ਦਾ ਮਤਲਬ ਨੰਬਰ ਚਾਰ। Capital, C A P I T A L ਦਾ ਮਤਲਬ ਪੂੰਜੀ। Capital, C R A P I T O L ਦਾ ਮਤਲਬ ਰਾਜਧਾਨੀ। ਕੋਰਸ, C O A R S E ਦਾ ਮਤਲਬ ਮੋਟੇ। Course, C O U R S E ਦਾ ਮਤਲਬ ਅਧਿਐਨ। Plain, P L A I N ਦਾ ਮਤਲਬ ਸਾਦਾ। Plane, P L A N E ਦਾ ਮਤਲਬ ਜਹਾਜ਼। ਬ੍ਰੇਕ, P R E A K ਦਾ ਮਤਲਬ ਤੋੜਨਾ। Break, B R A K E ਦਾ ਮਤਲਬ ਰੋਕਣਾ।